ਰੰਗ 'ਚ ਭੰਗ ਨਹੀਂ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ, ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ।
कौड़ी कौड़ी बिके हुए लोग, समझौता करके घुटनों पे टिके हुए लोग।
ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ।
अरे बरगद की बात करते हैं, गमलों में उगे हुए लोग।
ਜਿਸ ਗੱਲ ਦਾ ਡਰ ਸੀ ਉਹ ਹੋ ਹੀ ਗਈ। ਕਾਂਗਰਸੀਆਂ ਦੇ ਰੰਗ 'ਚ ਭੰਗ ਪੈ ਹੀ ਗਿਆ। ਕਾਂਗਰਸੀਆਂ ਦੇ ਰੋਸੇ ਇੱਕ ਵਾਰ ਮੁੜ ਤੋਂ ਜੱਗ ਜ਼ਾਹਿਰ ਹੋ ਗਏ ਨੇ। Raja ਵੜਿੰਗ ਨੇ ਤਾਕੀਦ ਕੀਤੀ ਸੀ ਕਿ ਰੰਗ 'ਚ ਭੰਗ ਨਾ ਪਾਇਆ ਜਾਏ, ਅਨੁਸ਼ਾਸਨ ਨਾ ਤੋੜਿਆ ਜਾਏ, ਪਰ ਨਵਜੋਤ ਸਿੰਘ ਸਿੱਧੂ ਤੋਂ ਕਿੱਥੋਂ ਜਵਾਬ ਦਿੱਤੇ ਬਿਨਾਂ ਰਿਹਾ ਗਿਆ। ਉਹਨਾਂ ਨੇ ਵੀ ਠੋਕ ਕੇ ਜਵਾਬ ਦਿੱਤਾ ਤੇ ਉਹ ਵੀ ਸ਼ਾਇਰਾਨਾ ਅੰਦਾਜ਼ ਦੇ ਵਿੱਚ।
ਤਾਂ ਮੇਰੀ ਗੱਲ ਕਰੀ ਜਾਵੇ, ਉਹ ਕਿਹੜੇ 75 25 ਦੀ ਗੱਲ ਕਰ ਰਿਹਾ, ਕਿਹੜੇ 80 20 ਦੀ ਗੱਲ ਕਰ ਰਿਹਾ ਹੈ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ ਹੈ, ਕੀ ਕਹਿਣਾ ਹੈ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ 'ਚ ਭੰਗ ਨਹੀਂ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਇਹੀ ਬਿਆਨ ਉਹਨਾਂ ਨੇ ਬਠਿੰਡੇ ਦਿੱਤਾ ਸੀ ਜਦੋਂ ਚੋਣਾਂ।
ਔਰ ਅਗਰ ਕੋਈ ਰੰਗ 'ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ।
ਇੰਤਜ਼ਾਰ ਕਿਸ ਚੀਜ਼ ਦਾ ਜੀ? ਕਾਰਵਾਈ ਕਿਉਂ ਨਹੀਂ ਕਰਦੀ?
ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ ਜਾਂਦਾ।
कौड़ी कौड़ी बिके हुए लोग, समझौता करके घुटनों पे टिके हुए लोग। अरे बरगद की बात करते हैं, गमलों में उगे हुए लोग। खटैक।